ਵੇਖਿਆ, ਬਹੁਤ ਹੀ ਜ਼ਿਆਦਾ ਟੇਸਟੀ ਹੈ।
ਵਾਹ।
ਫਾਈਨਲੀ ਲੁੱਕ ਨਹੀਂ।
Very good.
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਅੱਜ ਦਾ ਆਪਣਾ ਕੰਮ ਅੱਜ ਬਹੁਤ ਵਧੀਆ ਚੱਲਣ ਦਿਆ। ਕਿੱਦਾਂ ਦਾ ਲੱਗ ਰਿਹਾ ਤੁਹਾਨੂੰ?
ਬਹੁਤ ਵਧੀਆ ਫੀਲ ਹੋ ਰਿਹਾ ਹੈ। ਚਾਰ ਵੇਖੋ ਜੀ।
ਓ ਮਾਈ ਗॉड, ਕਿੱਦਾਂ ਦਾ ਤੁਸੀਂ
ਖਾ ਕੇ ਵੇਖਿਆ, ਬਹੁਤ ਹੀ ਜ਼ਿਆਦਾ ਟੇਸਟੀ ਹੈ।
ਓ ਮਾਈ ਗॉड, ਪਲੀਜ਼ ਥੋੜੀ ਜੀ ਇੰਗਲਿਸ਼ ਯੂਜ਼ ਕਰੋ, English.
ਚਾਰ and
Okay, this is silage. Yeah, silage. Oh my God, ਤੇ ਇਧਰ ਅੰਕਲ ਚਾਹ ਵੀ ਲਿਆਂਦੀ। ਲੈ ਅੰਕਲ ਚਾਹ ਵੀ ਲੈ ਕੇ ਆ ਗਿਆ ਜੀ।
ਕਹਿੰਦੇ ਕਿਸੇ ਚੋਬਰ ਵਾਲਾ ਜੀ ਪਾਰਟੀ ਹੋ ਜਾਣੀ। ਵਾਹ, ਬਚੋ। IJM Toyota. ਲੈ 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 ਲੈ, ਓਏ ਚੱਕ ਦੋ ਕੱਪੜਾ ਉਠਾਓ। ਦੇਖਿਆ, ਅੱਜ ਇਹਨੂੰ ਫੋਨ ਆਉਣ ਲੱਗ ਪਏ, ਦਹਿਸ਼ਤ ਬਹੁਤ ਆ ਮੇਰੇ ਨਾਲ ਦਾ ਕੜਾ ਪਾਉਣ।
ਵੇਲਾ ਐ ਤੂੰ ਗੱਲ ਆ, ਕਈ ਬੰਦੇ ਏਡੇ ਨੈਸ਼ ਹੁੰਦੇ, ਥੋੜੇ ਦੂਰ ਹੋ ਜਾਂਦਾ ਬੰਦਾ, ਤਰੱਕੀਆਂ ਨੂੰ ਹੋ ਜਾਂਦਾ।
ਕੀ ਮਤਲਬ ਤੇਰਾ ਏ?
ਮੰਨ ਲਾ ਕੋਈ ਬੰਦੇ ਛੱਡੇ ਆ ਨਹੀਂ ਕਿਸੇ ਨੂੰ ਪਰਸਨਲੀ ਨਹੀਂ ਲੈਣਾ, ਪਰਸਨਲੀ ਲੈਣਾ ਉਹਦਾ ਮਜ਼ਾਕ ਆ।
ਉਹ ਨਹੀਂ ਯਾਰ, ਮਾੜਾ ਨਹੀਂ ਕਹਿਣਾ ਕਿਸੇ ਨੂੰ ਵੀ।
ਸੋਖੀ, ਕੀ ਕਹਿਣਾ ਚਾਹੇਂਗੇ ਇਹਨੂੰ?
ਗੰਦ ਕੇ ਥਾਂ ਦਾ।
ਹਾਂ ਵੀ ਚੱਕੀ ਲੈ ਕੱਪੜੇ ਪੱਗ ਨਾਲ ਦਾ ਪਾਇਆ, ਠੀਕ ਹੈ ਫਿਰ।
ਉਹ ਮੈਚਿੰਗ ਹੋ ਗਈ।
ਮੁਬਾਰਕਾਂ ਬਹੁਤ ਬਹੁਤ।
ਤੈਨੂੰ ਵੀ, ਤੈਨੂੰ ਵੀ ਭਰਾ, you have many many congratulation.
ਕੋਈ ਨਾ, ਉਂਝ ਹੀ ਬੋਲਾ ਪੰਜਾਬੀ ਚ ਅੱਖਰ ਅੱਧੇ ਐ ਅੜੀ ਜਾਂਦੇ ਤੇਰੇ।
ਉਹ ਯਾਰ ਆਪਣੇ ਲਈ ਤਾਂ ਪਾਇਆ ਨਹੀਂ ਇਹਨਾਂ ਨੇ।
ਉਹ ਮੇਰੇ ਵਾਲੀ ਤੇ ਲੇਟ ਪਾਉਣ ਕੱਪੜੇ, ਆਪਣੇ ਲਈ ਤੇ ਲੇਟ ਪਾਉਣ।
ਉਹ ਵੀ ਝੀੜ ਦੀ ਮਾਰਨੀ, ਉਹ ਵੀ ਝੀੜ ਦੀ ਮਾਰਨੀ।
ਇੱਧਰ ਆਇਆ, ਸਟਰੀਟ ਨਹੀਂ ਮਾਰਨੀ, ਕੱਪੜਾ ਪਾਉਣਾ ਇੱਥੇ ਆਪਾਂ। ਚੱਕੋ ਫਿਰ, ਕੀ ਡੀਕਦੇ ਆ?
ਠੀਕ
31 ਲੱਖ ਕੇਕ ਦੇ ਉੱਤੇ।
ਠੀਕ ਹੀ ਗੱਲ ਨਾਲ ਕਰਦੇ ਵੀ।
ਗੱਡੀ ਦੇ ਹਿਸਾਬ ਨਾਲ ਕੇਕ ਨਿੱਕਾ ਨਾ।
ਗੱਡੀ ਕਿਹੜੀ? ਇਹ ਥੋੜਾ ਵਾ ਆਲਟੋ ਪਰਲੇ ਪਾਸੇ ਖੜੀ ਆਪਣੀ ਨਾ, ਇਹ ਥੋੜਾ ਆਪਣੀ।
ਇਹ ਟਮਾਟਰ ਵਾਲੇ ਅਲਟੋ ਵੀ ਆ ਗਿਆ।
ਹਾਂ, ਕੌਂਗਟ।
ਲਓ ਜੀ, ਚਲੋ ਆ ਕੇਕ ਦਾ ਵੱਡਾ ਲਿਆ ਉਹਨੇ, ਕੰਗ੍ਰੈਚੁਲੇਸ਼ਨ ਪੂਰਾ ਕਰ ਦਿੰਦੇ ਕਰ।
ਮੈਂ ਤਾਂ ਮੂੰਹ ਤੇ ਮਾਰੂ ਇਹਨਾਂ ਦੇ ਜਿਹੜਾ ਉਹਨਾਂ ਮੈਂ ਤਾਂ ਮੂੰਹ ਤੇ ਮਾਰੂ ਜਿਹੜਾ ਉਹਨਾਂ ਪਲੇਟਾਂ ਵੇਖ ਹੀ ਲੈ ਗਿਆ।
ਚਮਚੇ ਚੱਲ, ਚਮਚੇ ਦੀ ਲੋੜ ਆ, ਪਲੇਟਾਂ ਦੀ ਨਹੀਂ। ਫਾਈਨਲੀ ਲੁੱਕ ਨਹੀਂ।
ਵੈਰੀ ਗੁੱਡ।
ਮੁਬਾਰਕਾਂ ਬਾਬਾ ਵੀਰੇ, ਵਾਹਿਗੁਰੂ ਤਰੱਕੀਆਂ ਬਖਸ਼ੇ।
ਤੁਹਾਨੂੰ ਵੀ, ਤੁਹਾਨੂੰ ਵੀ।
ਥੋੜੇ ਦਿਨਾਂ ਨੂੰ ਉਹ ਵੀ ਆ ਜਾਣਗੀਆਂ, ਦੱਸਣਾ ਨਹੀਂ ਕਿੱਥੇ ਆਉਣੀ ਪੈਣੀ ਹਨਾ, ਸਰਪ੍ਰਾਈਜ਼।
ਹਾਂ, ਉਹ ਨਹੀਂ ਦੱਸਣਾ। ਹਾਂ, Surprise visit.
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ balkaran sandhu, gursharan sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।